ਕੀ ਹੈ ਕਿ ਚੋਣਾਂ ਕਰਕੇ ਤਾਂ ਨਹੀਂ ਕਿ ਲੋਕ ਸਭਾ ਚੋਣਾਂ ਆ ਗਈਆਂ ਤੇ ਉਸ ਕਰਕੇ ਧਰਨਾ ਆਪਾਂ ਲਾਇਆ ਜਾ ਰਿਹਾ?
ਦੇਖੋ, ਸਾਡੀਆਂ ਮੰਗਾਂ ਜਿਹੜੀਆਂ ਸਰਕਾਰ ਨੇ ਨਹੀਂ ਮੰਨੀਆਂ ਤੇ ਫਿਰ ਇਹ ਵੀ ਹੁੰਦਾ ਹੀ ਹੈ ਕਿਤੇ ਨਾ ਕਿਤੇ ਵੀ ਜਦੋਂ ਵੇਲਾ ਆਵੇ ਉਦੋਂ ਸਰਕਾਰ ਦੀ ਸੰਘੀ ਨੱਪੀ ਜਾਵੇ, ਨਹੀਂ ਤਾਂ ਸਰਕਾਰਾਂ ਕਾਬੂ ਕਿੱਥੇ ਆਉਣੀਆਂ? ਪੰਜ ਸਾਲ ਹੋ ਗਏ। ਨਰਿੰਦਰ ਮੋਦੀ ਇਹ ਕਹਿ ਕੇ ਆਇਆ ਸੀ।
ਖਬਰ ਦੇਖਣ ਤੋਂ ਪਹਿਲਾਂ YouTube channel starvijaysachdaparteek ਨੂੰ ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰ ਲਓ। Facebook page star Vijay ਸੱਚ ਦਾ ਪ੍ਰਤੀਕ ਨੂੰ ਫੋਲੋ ਕਰਕੇ ਜੁੜੇ ਰਹੋ ਨਵੀਆਂ ਤੇ ਜਪੂਰ ਖਬਰਾਂ ਦੇ ਨਾਲ, ਤਾਂ ਜੋ ਨਵੀਆਂ ਨਿਊਜ਼ ਅਪਡੇਟਸ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚਦੀਆਂ ਰਹਿਣ। ਕਿਸਾਨ ਜਥੇਬੰਦੀਆਂ ਨੇ ਦਿੱਲੀ ਵੱਲ ਕੂਚ, ਹਜ਼ਾਰਾਂ ਟਰਾਲੀਆਂ ਵਿੱਚ ਦਿੱਲੀ ਲਈ ਸੰਗਤਾਂ ਹੋਈਆਂ ਰਵਾਨਾ। ਵੱਖ-ਵੱਖ ਕਿਸਾਨ ਜਥੇਬੰਦੀਆਂ ਨੇ ਕੇਂਦਰ ਸਰਕਾਰ ਵੱਲੋਂ ਕਿਸਾਨਾਂ ਨਾਲ ਕੀਤੇ ਵਾਅਦਿਆਂ ਨੂੰ ਪੂਰਾ ਨਾ ਕਰਕੇ ਟਾਲ ਮਟੋਲ ਦੀ ਨੀਤੀ ਅਪਣਾਈ ਹੋਈ ਹੈ, ਜਿਸ ਦੇ ਚੱਲਦਿਆਂ ਕਿਸਾਨ ਜਥੇਬੰਦੀਆਂ ਵੱਲੋਂ ਮੁੜ ਦਿੱਲੀ ਘੇਰਨ ਲਈ ਹਜ਼ਾਰਾਂ ਟਰਾਲੀਆਂ ਰਾਸ਼ਨ ਦੀਆਂ ਭਰ ਕੇ ਦਿੱਲੀ ਲਈ ਰਵਾਨਾ ਹੋਈਆਂ। ਇਹਨਾਂ ਸੰਗਤਾਂ ਲਈ ਭਾਰਤੀ ਕਿਸਾਨ ਯੂਨੀਅਨ ਦੁਆਬਾ ਦੇ ਪ੍ਰਧਾਨ ਮਨਜੀਤ ਸਿੰਘ ਰਾਏ, ਸਕੱਤਰ ਸਤਨਾਮ ਸਿੰਘ ਸਾਹਨੀ, ਕੁਲਵਿੰਦਰ ਸਿੰਘ ਸਰਪੰਚ ਅਠੌਲੀ ਅਤੇ ਸਮੂਹ ਫਗਵਾੜਾ ਦੀਆਂ ਸੰਗਤਾਂ ਦੇ ਸਹਿਯੋਗ ਮੌਲੀ ਫਾਟਕਾਂ ਲਾਗੇ ਲੰਗਰਾਂ ਦੀ ਸੇਵਾ ਕੀਤੀ ਗਈ। ਜਿਵੇਂ ਕਿਸਾਨ ਦੋ ਹਜ਼ਾਰ ਵੀਹ ਵਿੱਚ ਲਗਾਏ ਸਿੰਘੂ ਬਾਰਡਰ ਵਾਲੇ ਧਰਨੇ ਦੌਰਾਨ ਸੜਕਾਂ ਤੇ ਹੀ ਲੰਗਰ ਪਾਣੀ ਛਕਦੇ ਅਤੇ ਕੂਚ ਕਰਦੇ ਸਨ, ਅੱਜ ਫੇਰ ਉਹੀ ਮੰਜ਼ਰ ਫਗਵਾੜਾ ਦੀਆਂ ਸੜਕਾਂ ਤੇ ਤਾਜ਼ਾ ਹੋ ਗਿਆ। ਵੱਡੀ ਗਿਣਤੀ ਵਿੱਚ ਕਿਸਾਨ ਆਗੂਆਂ ਨੇ ਸੰਗਤਾਂ ਨਾਲ ਦਿੱਲੀ ਵੱਲ ਕੂਚ ਸ਼ੁਰੂ ਕਰ ਦਿੱਤਾ। ਇਸ ਧਰਨੇ ਸੰਬੰਧੀ ਜਦੋਂ ਕਿਸਾਨ ਆਗੂਆਂ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਕੀ ਕਿਹਾ, ਦੇਖੋ। ਉਮੀਦ ਹੈ ਤੁਸੀਂ ਚੈਨਲ ਨੂੰ ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਆ ਹੋਵੇਗਾ। ਚੈਨਲ ਨੂੰ ਹੋਰ ਬਿਹਤਰ ਬਣਾਉਣ ਲਈ ਕਮੈਂਟ ਬਾਕਸ ਵਿੱਚ ਆਪਣੇ ਸੁਝਾਅ ਜ਼ਰੂਰ ਲਿਖੋ।
ਮੇਰਾ ਨਾਮ ਜੀ ਬਲਦੇਵ ਸਿੰਘ ਹੈ ਭੰਗੂ, ਆਪਣੇ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਜ਼ੋਨ ਟਾਂਗਰਾ ਤੋਂ ਸਕੱਤਰ ਪ੍ਰਧਾਨ।
ਜਿਹੜਾ ਅੱਜ ਫੇਰ ਤੁਸੀਂ ਮੁੜ ਕੇ ਉਹੀ ਪੁਰਾਣੀ ਰੂਟੀਨ ਦੇ ਵਿੱਚ ਚੱਲ ਚਾਲੇ ਪਾ ਲਏ ਨੇ ਦਿੱਲੀ ਨੂੰ, ਕੀ ਕਾਰਨ ਹੈ ਜੀ ਇਹਦੇ?
ਹਾਂਜੀ, ਕਾਰਨ ਇਹ ਜੀ, ਮਤਲਬ ਮੋ- ਮੋਦੀ ਨੇ ਜੋ ਸਾਡੇ ਨਾਲ ਵਾਅਦੇ ਕੀਤੇ ਸੀਗੇ ਕਿ ਮਤਲਬ ਝੂਠਾ ਵਾਅਦਾ ਕਰਕੇ ਉਹਨੇ ਥੁੱਕ ਕੇ ਚੱਟਿਆ। ਉਹਨੇ ਉਹਨੇ ਕਿਹਾ ਵੀ ਐਮਐਸਪੀ ਦਊਂਗਾ, ਗਰੰਟੀ ਦਊਂਗਾ, ਬਣਾ ਕੇ ਦਊਂਗਾ। ਤੇ ਸਾਡੇ ਜਿਹੜੇ ਆਪਣੇ ਅਹ, ਲਖੀਮਪੁਰ ਖੀਰੀ ਦੇ ਮਤਲਬ ਜ- ਚਾਰ ਕਿਸਾਨ ਸ਼ਹੀਦ ਕੀਤੇ ਸੀ ਤੇ ਨਾਲ ਇੱਕ ਪੱਤਰਕਾਰ ਸੀਗਾ। ਉੱਥੇ ਉਹਨਾਂ ਗੱਡੀ ਥਾਰ ਚੜਾ ਕੇ ਤੇ ਉਹ ਜਿਹੜਾ ਅਜੇ ਮਿਸ਼ਰਾ ਟਹਿਣੀ ਆ, ਉਹਨੂੰ ਕਿਹਾ ਵੀ ਮ- ਮੰਤਰੀ ਮੰਡਲ ਚੋਂ ਬਾਹਰ ਕੱਢਾਂਗੇ, ਪਰ ਇਹਨਾਂ ਨੇ ਉਹਨੂੰ ਨਹੀਂ ਕੱਢਿਆ। ਉਸੇ ਤਰ੍ਹਾਂ ਹੀ ਉਹ ਆਪਣਾ ਉਹ ਪ- ਪੂਰੀ ਡਿਊਟੀ ਨਿਭਾ ਰਿਹਾ ਵਾ, ਉਹ ਮੰਤਰੀ ਮੰਡਲ ਦੇ ਵਿੱਚ ਕੰਮ ਕਰ ਰਿਹਾ ਵਾ। ਇਸ
ਜਿਹੜੇ ਹੁਣ ਇਹ ਸੜਕਾਂ ਦੇ ਫੇਰ ਮੇਲੇ ਲੱਗ ਗਏ ਨੇ, ਕਦੋਂ ਤੱਕ ਏਦਾਂ ਹੀ ਜਾਰੀ ਹੈ?
ਇਹ ਜੀ ਇਹਦਾ ਕੋਈ ਮਤਲਬ ਹਿਸਾਬ ਨਹੀਂ, ਸਾਲ ਵੀ ਲੱਗ ਜਾਵੇ, ਦੋ ਸਾਲ ਲੱਗ ਜਾਵੇ, ਅਸੀਂ ਆਪਣਾ ਮਤਲਬ ਦੋ ਸਾਲ ਵਾਸਤੇ ਵੀ ਆ ਜਾਂ ਜਿੰਨਾ ਚਿਰ ਬਹਿਣਾ ਪਵੇ ਅਸੀਂ ਬਵਾਂਗੇ। ਅਸੀਂ ਅਸੀਂ ਮਤਲਬ ਲੰਮੇ ਤੋਂ ਲੰਮੇ ਸਮੇਂ ਵਾਸਤੇ ਇਹ ਦੋ ਦੋ ਟਰਾਲੀਆਂ, ਚਾਰ ਚਾਰ ਟਰਾਲੀ ਲੈ ਕੇ ਆਏ ਆ, ਆਪਣਾ ਨਾਲ ਸਮਾਨ ਲੈ ਕੇ ਆਏ ਆ, ਭੱਠੀਆਂ, ਬਾਲਣ, ਐਰਾ ਵਗੈਰਾ ਸਭ ਕੁਝ ਨਾਲ।
ਆਓ ਗੱਲਬਾਤ ਕਰਦੇ ਹਾਂ ਕਿਸਾਨ ਆਗੂਆਂ ਨਾਲ, ਜਿਹੜੇ ਕਿ ਦੋ ਹਜ਼ਾਰ ਵੀਹ ਦੇ ਵਿੱਚ ਜਦੋਂ ਧਰਨਾ ਲੱਗਾ ਸੀ ਉਦੋਂ ਵੀ ਇਹਨਾਂ ਨੇ ਇੱਦਾਂ ਹੀ ਲੰਗਰਾਂ ਦੀ ਸੇਵਾ ਕੀਤੀ ਸੀ। ਅੱਜ ਫੇਰ ਉਹੀ ਦੁਬਾਰਾ ਤੋਂ ਹਾਲਾਤ ਬਣ ਚੁੱਕੇ ਨੇ ਤੇ ਆਓ ਗੱਲਬਾਤ ਕਰਦੇ ਹਾਂ ਕਿਸਾਨ ਯੂਨੀਅਨ ਦੇ ਆਗੂਆਂ ਨਾਲ ਕਿ ਹਾਂਜੀ ਕੀ ਕਾਰਨ ਹੈ ਤੇ ਕਿਉਂ ਦੁਬਾਰਾ ਇਹਨਾਂ ਨੂੰ ਧਰਨਾ ਲਾਉਣਾ ਪਿਆ। ਹਾਂਜੀ ਸਰ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਮੈਂ Davinder Singh Sandhwan, vice president B K U Doaba.
ਧਰਨਾ ਜੋ ਸਾਡੀਆਂ ਮੰਗਾਂ ਮੋਦੀ ਸਰਕਾਰ ਨੇ ਕਹਿ ਕੇ ਨਹੀਂ ਮੰਨੀਆਂ ਸੀ, ਉਹ ਦੁਬਾਰਾ ਮੰਗਾਂ ਮਨਾਉਣ ਦੀ ਖਾਤਰ ਅੱਜ ਫੇਰ ਉਹੀ ਦੌਰ, ਉਹੀ ਵਲਵਲੇ, ਉਹੀ ਟਰਾਲੀਆਂ, ਉਹੀ ਟਰੈਕਟਰ, ਉਹੀ ਲੰਗਰ ਤੇ ਉਹੀ ਕਿਸਾਨ ਵੀਰ ਅੱਜ ਫੇਰ ਉਹੀ ਦਿੱਲੀ ਦੇ ਬਾਰਡਰਾਂ ਤੇ ਜਾ ਰਹੇ ਨੇ, ਕੂਚ ਕਰ ਰਹੇ ਨੇ। ਭਾਰਤੀ ਕਿਸਾਨ ਯੂਨੀਅਨ ਦੁਆਬਾ ਵੱਲੋਂ ਅੱਜ ਇੱਥੇ ਫਗਵਾੜਾ ਵਿਖੇ ਮੌਲੀ ਲੰਗਰਾਂ ਦੇ ਜੋ ਪਿਛਲੇ ਸਮਿਆਂ ਤੋਂ ਲੰਗਰ ਚੱਲਦੇ ਸੀ, ਪਹਿਲਾਂ ਉਦੋਂ ਵੀ ਅੰਦੋਲਨ ਵੇਲੇ ਲੰਗਰ ਚੱਲੇ ਸੀ, ਇਸ ਵਾਰ ਵੀ ਕਿਸਾਨੀ ਅੰਦੋਲਨ ਦੋ ਵੇਲੇ ਵੀ ਇਹ ਲੰਗਰ ਏਦਾਂ ਹੀ ਨਿਰੰਤਰ ਚੱਲਣਗੇ। ਤੇ ਸਾਡੇ ਪੰਨੂ ਪੰਧੇਰ ਸਾਹਿਬ ਦੀ ਅਗਵਾਈ ਵਿੱਚ ਜੋ ਪਿੱਛੋਂ ਕਾਫਲਾ ਆ ਰਿਹਾ ਅੰਮ੍ਰਿਤਸਰ ਤੋਂ, ਉਹਨਾਂ ਕਾਫਲਿਆਂ ਨੂੰ ਲੰਗਰ ਛਕਾਉਣ ਲਈ ਭਾਰਤੀ ਕਿਸਾਨ ਯੂਨੀਅਨ ਦੁਆਬਾ ਤਤਪਰ ਹੈ ਔਰ ਸੇਵਾਵਾਂ ਕਰ ਰਹੇ ਨੇ।
ਕੀ ਮਤਲਬ ਜਿਹੜਾ ਇਹ ਹੁਣ ਧਰਨਾ ਤੁਸੀਂ ਦੁਬਾਰਾ ਤੋਂ ਲਾਉਣ ਜਾ ਰਹੇ, ਕੀ ਇਹ ਫੇਰ ਥੋੜੇ ਸਮੇਂ ਬਾਅਦ ਹੀ ਚੱਕ ਲਿਆ ਜਾਊ ਜਾਂ ਇਹ ਲਗਾਤਾਰ ਹੀ ਨਿਰੰਤਰ ਜਾਰੀ ਰੱਖੋਗੇ?
ਅਸੀਂ ਤਾਂ ਫੁੱਲ ਤਿਆਰੀਆਂ ਕਰਕੇ ਤੁਰੇ ਹੋਏ ਹਾਂ ਜੀ, ਸਾਡੀਆਂ ਮਾਤਾਵਾਂ ਵੀ ਆ ਗਈਆਂ, ਦੇਖੋ ਮਾਈਆਂ, ਬੀਬੀਆਂ, ਭੈਣਾਂ, ਸਾਡੇ ਬਜ਼ੁਰਗ ਸਾਰੇ ਤੁਰੇ ਹੋਏ ਨੇ, ਛੇਆਂ ਮਹੀਨਿਆਂ ਦਾ ਲੰਗਰ ਪਾਣੀ ਲੈ ਕੇ ਨਾਲ ਤੁਰੇ ਨੇ ਸਾਰੇ, ਆਪਣੇ ਦੁੱਧ ਪਾਣੀ ਦੇ ਪ੍ਰਬੰਧ ਕੀਤੇ ਹੋਏ ਨੇ, ਸਾਡੀਆਂ ਮਾਵਾਂ ਵੀ ਆਈਆਂ ਨੇ ਤੇ ਲੰਬਾ ਚੱਲੂਗਾ ਜੀ। ਬਾਕੀ ਸਰਕਾਰ ਦੇ ਹੱਥ ਹੈ, ਜੇ ਸਰਕਾਰ ਹੁਣੇ ਨਿਬੇੜਨਾ ਚਾਹੁੰਦੀ ਹੈ ਹੁਣ ਨਿਬੇੜ ਦੇਵੇ, ਅਸੀਂ ਪਿੱਛੇ ਨੂੰ ਮੋੜੇ ਪਾ ਲਾਂਗੇ, ਸਾਡੀਆਂ ਮੰਗਾਂ ਮੰਨ ਲਵੇ, ਨਹੀਂ ਤਾਂ ਫਿਰ ਲੰਬਾ ਚੱਲੂਗਾ ਜੀ।
ਹਾਂਜੀ ਪ੍ਰਧਾਨ ਸਾਹਿਬ, ਅੱਜ ਜਿਹੜਾ ਇਹ ਕੂਚ ਕੀਤਾ ਜਾ ਰਿਹਾ ਹੈ, ਕਿਹੜੇ ਮਕਸਦ ਲਈ ਕੀਤਾ ਜਾ ਰਿਹਾ ਜੀ?
ਦੇਖੋ, ਜਿਹੜਾ ਅਸੀਂ ਅੰਦੋਲਨ ਪਹਿਲਾਂ ਲੜ ਕੇ ਆਏ ਦਿੱਲੀੋਂ, ਦਿੱਲੀ ਦੀਆਂ ਬਰੂਹਾਂ ਤੋਂ ਦੋ ਹਜ਼ਾਰ ਇੱਕੀ ਸਮਾਪਤ ਕੀਤਾ ਗਾ, ਉਹਦੇ ਵਿੱਚ ਅਸੀਂ ਉਹ ਕਿਹਾ ਸੀ ਕਿ ਧਰਨਾ ਚੁੱਕਿਆ, ਸੰਘਰਸ਼ ਖਤਮ ਨਹੀਂ ਹੋਇਆ, ਕਿਉਂਕਿ ਜਦੋਂ ਸਰਕਾਰ ਨੇ ਜਿਹੜਾ ਲਿਖਤੀ ਸਾਨੂੰ ਦਿੱਤਾ ਲਿਖਤੀ ਰੂਪ ਦੇ ਵਿੱਚ, ਪਰ ਉਹਨੂੰ ਅਮਲੀ ਜਾਮਾ ਨਹੀਂ ਪਹਿਨਾਇਆ, ਜਿਹਦੇ ਵਿੱਚ ਐਮਐਸਪੀ ਤੇ ਇਹਨਾਂ ਨੇ ਕਿਹਾ ਸੀਗਾ ਵੀ ਐਸਕੇਐਮ ਨੂੰ ਪੁੱਛ ਕੇ ਕਮੇਟੀ ਬਣੇਗੀ, ਔਰ ਇਹਨਾਂ ਨੂੰ ਅਸੀਂ ਕਿਹਾ ਸੀਗਾ ਵੀ ਸਾਰੇ ਪਰਚੇ ਰੱਦ ਕਰੋ, ਲਖੀਮਪੁਰ ਖੀਰੀ ਤੋਂ ਇਨਸਾਫ ਮਿਲੇਗਾ, ਪੂਰਨ ਕਰਜ਼ਾ ਮੁਕਤੀ ਰਾਹਤ ਜਿਹੜਾ ਵੇਲੇ ਆਓ, ਉਹ ਸਾਰੀਆਂ ਗੱਲਾਂ ਤੇ ਸਰਕਾਰ ਪਿੱਛੇ ਹਟ ਗਈ। ਇਸ ਕਰਕੇ ਇਹ ਦੋ ਫਰੰਟਾਂ ਨੇ ਜਿਹਦੇ ਵਿੱਚ ਇੱਕ ਹੈਗਾ ਕਿਸਾਨ ਮਜ਼ਦੂਰ ਮੋਰਚਾ ਔਰ ਇੱਕ ਹੈਗਾ ਗੈਰ ਰਾਜਨੀਤਿਕ ਜਿਹਨੂੰ ਕਹਿੰਦੇ ਆ, ਦੋ ਫਰੰਟ ਜਿਨ੍ਹਾਂ ਨੇ ਕਾਲ ਦਿੱਤੀ ਸੀ ਤੇਰਾਂ ਦੀ, ਔਰ ਅਸੀਂ ਅੱਜ ਉਹਦੇ ਵਿੱਚ ਭਾਰਤੀ ਕਿਸਾਨ ਯੂਨੀਅਨ ਦੁਆਬਾ ਅਸੀਂ ਪੂਰਨ ਤੌਰ ਤੇ ਵਿੱਚ ਸ਼ਾਮਲ ਹੋਏ ਹਾਂ, ਇਹਨਾਂ ਨੂੰ ਸਮਰਥਨ ਕੀਤਾ। ਔਰ ਇਹ ਜਿਹੜਾ ਅੰਦੋਲਨ ਹੈ ਇਹ ਹੁਣ ਦਿੱਲੀ ਦੀਆਂ ਬਰੂਹਾਂ ਤੇ ਉਸੇ ਤਰ੍ਹਾਂ ਲੱਗੇਗਾ, ਉਸੇ ਤਰ੍ਹਾਂ ਸੰਘਰਸ਼ ਜਾ ਕੇ ਜੰਮੇਗਾ ਜਿਸ ਤਰ੍ਹਾਂ ਦੋ ਹਜ਼ਾਰ ਵੀਹ ਚ ਗਏ ਸਾਂ।
ਦੋ ਹਜ਼ਾਰ ਵੀਹ ਦੇ ਵਿੱਚ ਕਈ ਜਥੇਬੰਦੀਆਂ ਇਕੱਠੀਆਂ ਹੋ ਕੇ ਸੰਘਰਸ਼ ਕੀਤਾ ਗਿਆ ਸੀ, ਕੀ ਇਸ ਵਾਰ ਵੀ ਇਹ ਸਾਰੀਆਂ ਜਥੇਬੰਦੀਆਂ ਇਕੱਠੀਆਂ ਹੋ ਕੇ ਸੰਘਰਸ਼ ਕਰ ਰਹੀਆਂ ਨੇ?
ਤੁਸੀਂ ਵੇਖੋ ਹੌਲੀ ਹੌਲੀ ਇਕੱਠੇ ਹੋ ਰਹੇ ਸਾਰੇ। ਅਸੀਂ ਤੀਸਰੀ ਫੋਰਮ ਦੇ ਵਿੱਚ ਸੀਗੇ ਜਿਹੜੀਆਂ ਸੈਂਤੀ ਜਥੇਬੰਦੀਆਂ, ਪਰ ਅਸੀਂ ਅੱਜ ਪੂਰਨ ਤੌਰ ਤੇ ਸਮਰਥਨ ਕੀਤਾ। ਸਾਡੇ ਸੰਪਰਕ ਦੀਆਂ ਚਾਰ ਪੰਜ ਜਥੇਬੰਦੀਆਂ ਉਹ ਵੀ ਆ ਰਹੀਆਂ ਨੇ ਸਮਰਥਨ ਦੇਣ ਲਈ। ਹੌਲੀ ਹੌਲੀ ਜਦੋਂ ਇਹ, ਕਿਉਂਕਿ ਲੜਾਈ ਤੇ ਇੱਕ ਹੈ ਸਾਡੀ ਔਰ ਕਿਸਾਨੀ ਹੱਕਾਂ ਦੀ ਲੜਾਈ ਹੈ, ਤੇ ਫਿਰ ਇਹਨੂੰ ਲੜਨੇ ਵਾਸਤੇ ਆਪਾਂ ਕਿਉਂ ਵੱਖਰੇ ਵੱਖਰੇ ਲੜੀਏ? ਮੈਂ ਤਾਂ ਸਾਰਿਆਂ ਨੂੰ ਅਪੀਲ ਕਰਦਾ ਕਿ ਸਾਂਝੇ ਤੌਰ ਤੇ ਆਪਾਂ ਸਾਰੇ ਇਕੱਠੇ ਹੋ ਕੇ ਦਿੱਲੀ ਵੱਲ ਕੂਚ ਕਰੀਏ।
ਤੇ ਹੁਣ ਇਹ ਜਿਹੜਾ ਤੁਸੀਂ ਇਹ ਦੁਬਾਰਾ ਧਰਨਾ ਸ਼ੁਰੂ ਕਰਨ ਜਾ ਰਹੇ ਹੋ, ਇਹ ਕਦੋਂ ਤੱਕ ਚੱਲੇਗਾ? ਇਹਦਾ ਕੀ ਮਤਲਬ ਮੋਟਿਵ ਕੀ ਹੈ ਕਿ ਚੋਣਾਂ ਕਰਕੇ ਤਾਂ ਨਹੀਂ ਕਿ ਲੋਕ ਸਭਾ ਚੋਣਾਂ ਆ ਗਈਆਂ ਤੇ ਉਸ ਕਰਕੇ ਧਰਨਾ ਆਪਾਂ ਲਾਇਆ ਜਾ ਰਿਹਾ?
ਦੇਖੋ, ਸਾਡੀਆਂ ਮੰਗਾਂ ਜਿਹੜੀਆਂ ਸਰਕਾਰ ਨੇ ਨਹੀਂ ਮੰਨੀਆਂ, ਤੇ ਫਿਰ ਇਹ ਵੀ ਹੁੰਦਾ ਹੀ ਹੈ ਕਿਤੇ ਨਾ ਕਿਤੇ ਵੀ ਜਦੋਂ ਵੇਲਾ ਆਵੇ ਉਦੋਂ ਸਰਕਾਰ ਦੀ ਸੰਘੀ ਨੱਪੀ ਜਾਵੇ, ਨਹੀਂ ਤਾਂ ਸਰਕਾਰਾਂ ਕਾਬੂ ਕਿੱਥੇ ਆਉਣੀਆਂ? ਪੰਜ ਸਾਲ ਹੋ ਗਏ। ਨਰਿੰਦਰ ਮੋਦੀ ਇਹ ਕਹਿ ਕੇ ਆਇਆ ਸੀ ਕਿ ਸਵਾਮੀਨਾਥਨ ਰਿਪੋਰਟ ਲਾਗੂ ਕਰਾਂਗੇ, ਕਰਜ਼ਾ ਮੁਕਤੀ ਰਾਹਤ ਬਿੱਲ ਲੈ ਕੇ ਆਵਾਂਗੇ, ਸਾਰੀਆਂ ਗੱਲਾਂ ਤੋਂ ਫਿਰ ਗਏ। ਦੇਖੋ, ਦੋ ਹਜ਼ਾਰ ਚੌਦਾਂ ਤੋਂ ਲੈ ਕੇ ਹੁਣ ਤੱਕ ਨਾ ਤਾਂ ਸਵਾਮੀਨਾਥਨ ਰਿਪੋਰਟ ਲਾਗੂ ਕੀਤੀ, ਨਾ ਕਰਜ਼ਾ ਮੁਕਤੀ ਰਾਹਤ ਬਿੱਲ ਲਿਆਂਦਾ, ਐਮਐਸਪੀ ਤੇ ਕੋਈ ਗੱਲ ਨਹੀਂ ਕਰਨ ਨੂੰ ਤਿਆਰ। ਤੇ ਫਿਰ ਭਾਈ ਹੁਣ ਸਾਡੇ ਕੋਲ ਵੀ ਮੌਕਾ ਹੁੰਦਾ ਕਿ ਜਦੋਂ ਲੋਕਤੰਤਰ 'ਚ ਵੋਟ ਦੀ ਚੋਟ ਹੈ ਤੇ ਫਿਰ ਇਹਦੇ ਵਿੱਚ ਹੁਣ ਚੋਟ ਲਾਉਣ ਦਾ ਸਮਾਂ, ਤੇ ਅਸੀਂ ਤਾਂ ਪੂਰੇ ਦੇਸ਼ ਦੇ ਕਿਸਾਨ ਨੂੰ ਕਹਿੰਦੇ ਆ ਕਿ ਸਾਰੇ ਨਿਕਲ ਕੇ ਆਓ। ਹੁਣ ਸਮਾਂ ਕਿ ਆਪਣੇ ਜਿਹੜੇ ਤੁਹਾਡੀਆਂ ਮੰਗਾਂ, ਆਪਣੀਆਂ ਹੱਕ ਦੀ ਮੰਗਾਂ ਨੇ, ਉਹਨਾਂ ਤੇ ਆਪਾਂ ਅੱਜ ਤਕੜੇ ਹੋ ਕੇ ਲੜ ਸਕੀਏ।